ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਨਿਸ਼ਾਨ ਸਾਹਿਬ ਝੁੱਲ ਰਿਹਾ ਹੈ, ਇਹ ਪਿੰਡ ਘੜੂਏ ਦੇ ਵਿੱਚ ਸ਼ਹੀਦਾਂ ਦੀ ਯਾਦ ਦੇ ਵਿੱਚ ਝੁੱਲ ਰਿਹਾ ਹੈ। ਰਣ ਸਿੰਘ ਤੇ ਦਲ ਸਿੰਘ, ਦਲ ਸਿੰਘ ਉਰਫ ਦਇਆ ਸਿੰਘ, ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਨੂੰ ਇਹ ਘੜੂਏ ਪਿੰਡ ਦੇ ਵਿੱਚ ਉਹਨਾਂ ਦੀ ਯਾਦ ਹੈ, ਉਹਨਾਂ ਨੂੰ ਸ਼ਹੀਦ ਕਰਕੇ ਪੂਜਿਆ ਜਾਂਦਾ, ਜਿਹੜੇ ਕਿ ਰਾਮਗੜ੍ਹੀਏ ਭਾਈਚਾਰੇ ਦੇ ਵਿੱਚੋਂ ਮਠਾੜੂ ਗੋਤ ਦੇ ਨਾਲ ਇਹ ਸੂਰਮੇ ਸੰਬੰਧ ਰੱਖਦੇ ਸੀ। ਇਹ ਰਣ ਸਿੰਘ ਤੇ ਦਲ ਸਿੰਘ ਹੈ ਜਿਹੜੇ, ਇਹ 18ਵੀਂ ਸਦੀ ਦੇ ਸਾਡੇ ਸੂਰਮੇ ਹੋਏ ਹੈ, ਜਿਨ੍ਹਾਂ ਦੀ ਸਭ ਤੋਂ ਵੱਡੀ ਜਿਹੜੀ ਪੰਥ ਨੂੰ ਦੇਣ ਸੀ, ਸਾਡੇ ਇਲਾਕੇ ਨੂੰ ਦੇਣ ਸੀ, ਉਹ ਇਹ ਸੀ, ਮੋਰਿੰਡੇ ਦੇ ਜਾਨੀ ਖਾਂ ਤੇ ਮਾਨੀ ਖਾਂ ਨੇ ਸਹੇੜੀ ਦੇ ਗੰਗੂ ਦੇ ਕਹਿਣ ਤੋਂ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਜਾਨੀ ਖਾਂ, ਮਾਨੀ ਖਾਂ ਮੁਸਲਮਾਨ ਚੌਧਰੀਆਂ ਕੋਲ ਮੋਰਿੰਡੇ ਫੜਾ ਦਿੱਤਾ। ਇਹਨਾਂ ਨੇ ਪਹਿਲਾਂ ਮੋਰਿੰਡੇ ਕੋਤਵਾਲੀ ਥਾਂ ਦੇ ਉੱਤੇ ਤਸੀਹੇ ਦਿੱਤੇ ਤੇ ਫਿਰ ਸਰਹੰਦ ਜਾ ਕੇ ਸ਼ਹੀਦ ਕਰਵਾ ਦਿੱਤਾ। ਇੰਜ ਜਿਹੜਾ ਸਮੁੱਚਾ ਖਾਲਸਾ ਪੰਥ ਸੀ, ਉਹ ਜਾਨੀ ਖਾਂ ਤੇ ਮਾਨੀ ਖਾਂ ਨੂੰ ਦੋਸ਼ੀ ਮੰਨਦਾ ਸੀ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਦਾ। ਘੜੂਏ ਦੇ ਜਿਹੜੇ ਦੋ ਸਿੰਘ ਸਨ ਰਾਮਗੜ੍ਹੀਆ, ਭਾਈ ਰਣ ਸਿੰਘ ਤੇ ਦਲ ਸਿੰਘ, ਉਹ ਦਲ ਖਾਲਸਾ ਫੌਜ ਦੇ ਵਿੱਚ ਸਨ। ਉਹਨਾਂ ਨੇ ਆ ਕੇ ਮੋਰਿੰਡੇ ਦੇ ਉੱਤੇ ਸਿੰਘਾਂ ਨੂੰ ਲੈ ਕੇ 1762 ਈਸਵੀ 'ਚ ਹਮਲਾ ਕਰਾਇਆ। ਰਣ ਸਿੰਘ ਤੇ ਦਲ ਸਿੰਘ ਨੇ, ਘੜੂਏ ਵਾਲਿਆਂ ਨੇ ਖੁਦ ਆਪਣੇ ਹੱਥਾਂ ਦੇ ਨਾਲ, ਲੋਹੇ ਦੇ ਬਦਾਣਿਆਂ ਦੇ ਨਾਲ, ਲੋਹੇ ਦੇ ਘੜਾਂ ਨਾਲ ਜਾਨੀ ਖਾਂ ਤੇ ਮਾਨੀ ਖਾਂ ਦਾ ਸਿਰ ਫੇਹ ਕੇ ਉਹਨਾਂ ਨੂੰ ਮਾਰ ਦਿੱਤਾ। ਇਸ ਤਰ੍ਹਾਂ ਮੋਰਿੰਡੇ ਨੂੰ ਆਜ਼ਾਦ ਕਰਾਉਣ ਦੇ ਵਿੱਚ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦੇ ਸ਼ਹੀਦ ਕਰਾਉਣ ਦੇ ਦੋਸ਼ੀਆਂ ਨੂੰ, ਜਾਨੀ ਖਾਂ ਤੇ ਮਾਨੀ ਖਾਂ ਨੂੰ ਮਾਰਨ ਵਾਲਿਆਂ ਦੇ ਵਿੱਚ ਇਹ ਘੜੂਏ ਦੇ ਰਾਮਗੜ੍ਹੀਆ ਭਾਈਚਾਰੇ ਚੋਂ ਸਿੰਘ ਸ਼ਹੀਦ ਸਨ, ਜਿਨ੍ਹਾਂ ਦੀ ਯਾਦ ਇਹ ਬਣੀ ਹੋਈ ਹੈ। ਪਰਿਵਾਰ ਚੋਂ, ਉਹਨਾਂ ਖਾਨਦਾਨਾਂ ਚੋਂ, ਮਠਾੜੂਆਂ ਚੋਂ ਜਿਹੜੇ ਘੜੂਏ ਦੇ ਵਿੱਚ ਵੱਸਦੇ ਆ, ਅਗਲੀਆਂ ਪੀੜ੍ਹੀਆਂ, ਮੇਰੇ ਨਾਲ ਰਮਨਦੀਪ ਜੀ ਮਠਾੜੂ, ਉਹ ਮੇਰੇ ਨਾਲ ਨੇ। ਇਹ ਦੱਸਦੇ ਨੇ ਵੀ ਉਹਨਾਂ ਦੀ ਯਾਦ ਦੇ 'ਚ ਇੱਥੇ ਦੋ ਸਮਾਧਾਂ ਬਣਾਈਆਂ ਗਈਆਂ। ਭਾਵੇਂ ਸਮਾਧਾਂ ਬਣਾਉਣਾ ਗੁਰਮਤਿ ਦੇ ਉਲਟ ਮੰਨਿਆ ਜਾਂਦਾ ਹੈ, ਪਰ ਇਹ ਸਾਨੂੰ ਇਹ ਨਿਸ਼ਾਨਦੇਹੀ ਕਰਦੀਆਂ, ਉਹਨਾਂ ਸ਼ਹੀਦਾਂ ਦੀ ਨਿਸ਼ਾਨਦੇਹੀ ਕਰਦੀਆਂ। ਆਓ ਰਮਨਦੀਪ ਜੀ ਸਾਨੂੰ ਦੱਸਣਗੇ, ਆਪਾਂ ਉਹਨਾਂ ਤੋਂ ਸੁਣਦੇ ਹਾਂ। ਹਾਂਜੀ, ਇਹ ਜਿਹੜੀ ਪਹਿਲਾਂ ਇੱਕ ਸਮਾਧ ਆਉਂਦੀ ਹੈ ਤੇ ਫਿਰ ਦੂਜੀ ਆਉਂਦੀ ਹੈ ਤੇ ਫਿਰ ਤੀਜੀ ਹੈ। ਪਹਿਲੀ ਗੱਲ ਤੁਸੀਂ ਇੱਥੇ ਦੇਖੋ, ਜਿਹੜੀਆਂ ਦੋ ਆ ਉਹ ਇੱਕ ਰੂਪ ਦੀਆਂ, ਇੱਕ ਬਣਤਰ ਦੀਆਂ, ਚੌਰਸ ਜਿਨ੍ਹਾਂ ਨੂੰ ਆਪਾਂ ਵਰਗ ਕਹਿੰਦੇ ਹਾਂ। ਉਹ ਤੀਜੀ ਅਲੱਗ ਹੈ।
ਇਸ ਦੇ ਬਾਰੇ ਆਪਾਂ ਰਮਨਦੀਪ ਜੀ ਤੋਂ ਮੈਂ ਪੁੱਛਦਾ ਵੀ ਉਹ ਅਲੱਗ ਕਿਉਂ ਹੈ? ਰਣ ਸਿੰਘ ਤੇ ਦਲ ਸਿੰਘ ਦੀਆਂ ਆਪਾਂ ਇਹ ਦੋ ਮੰਨ ਲੈਂਦੇ ਹਾਂ।
ਹਾਂਜੀ।
ਕਹਿੰਦੇ ਵੀ ਸ਼ਾਇਦ ਉਹ ਸਮਾਧ ਦੇ ਨਾਂ ਨਾਲ ਕੂਕਾ ਸ਼ਬਦ ਜੁੜਿਆ ਹੋਇਆ।
ਹਾਂਜੀ, ਹਾਂਜੀ, ਕੂਕਿਆਂ ਦੀ ਬੋਲਦੇ।
ਕੂਕਿਆਂ ਦੀ ਬੋਲਦੇ ਨੇ।
ਹਾਂਜੀ, ਹਾਂਜੀ।
ਤੇ ਕੂਕੇ ਨਾਮਧਾਰੀ ਹੈ ਜਿਹੜੇ ਕਿ ਬਾਅਦ ਦੇ ਵਿੱਚ ਹੋਏ ਆ।
ਹਾਂਜੀ।
ਉਹ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ 'ਚ ਹੋਏ ਆ।
ਹਾਂਜੀ।
ਬਿਲਕੁਲ ਠੀਕ ਹੈ ਜੀ, ਇਹਦਾ ਮਤਲਬ ਪਹਿਲੇ ਸ਼ਹੀਦਾਂ ਦੀਆਂ ਦੋਏ ਹੈ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਦਿਖਾਇਓ ਜੀ, ਆ ਖੋਲ੍ਹਿਓ ਰਮਨਦੀਪ ਜੀ, ਖੋਲ੍ਹੋ, ਨੇੜੇ ਕਰ ਦਿਓ। ਇਹ ਉਹਨਾਂ ਸ਼ਹੀਦਾਂ ਚੋਂ ਇੱਕ ਸ਼ਹੀਦ ਦਾ ਚੋਲਾ ਹੈ ਜਿਹੜਾ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਹੈ। ਇੱਕ ਇਹਦੇ ਨਾਲ ਦਾ ਇੱਕ ਹੋਰ ਚੋਲਾ ਸੀ, ਦੋ ਚੋਲੇ ਸਨ ਜਿਹੜੇ ਕਿ ਇਹਨਾਂ ਦੇ ਮਠਾੜੂ ਪਰਿਵਾਰਾਂ ਚੋਂ ਦੂਜੇ ਪਰਿਵਾਰ ਕੋਲ ਸੀ, ਜਿਹੜੇ ਕਿ ਉਹ ਸਾਂਭ ਕੇ ਨਹੀਂ ਰੱਖ ਸਕੇ। ਇੰਜ ਜਿਹੜੀ ਆਪਾਂ ਇਤਿਹਾਸ 'ਚ ਸਾਨੂੰ ਰਣ ਸਿੰਘ ਤੇ ਦਲ ਸਿੰਘ ਦੀ ਕੁਰਬਾਨੀ ਦੀਆਂ ਜਿਹੜੀਆਂ ਗੱਲਾਂ ਤੇ 800 ਸਾਲ ਤੋਂ ਗੁਲਾਮ ਮੁਗਲਾਂ ਦਾ ਮੋਰਿੰਡੇ ਨੂੰ ਜਿਹੜਾ ਆਜ਼ਾਦ ਕਰਾਇਆ, ਉਹਨਾਂ ਦੀਆਂ ਨਿਸ਼ਾਨਦੇਹੀਆਂ ਇੱਥੇ ਸਾਨੂੰ ਘੜੂਏ ਦੇ ਵਿੱਚ ਮਿਲਦੀਆਂ। ਤੇ ਹੁਣ ਜਦੋਂ 12 ਫਰਵਰੀ ਨੂੰ ਫੱਗਣ ਦੀ ਸੰਗਰਾਂਦ ਨੂੰ ਮੋਰਿੰਡੇ 'ਚ ਫਤਿਹ ਦਿਵਸ ਮਨਾਇਆ ਜਾ ਰਿਹਾ ਹੈ, ਜਿਹੜੀ ਕਿ ਫਤਿਹ ਘੜੂਆਂ ਪਿੰਡ ਦੇ ਰਾਮਗੜ੍ਹੀਏ ਭਾਈ ਰਣ ਸਿੰਘ ਤੇ ਦਲ ਸਿੰਘ ਦੀ ਉਰਫ ਦਇਆ ਸਿੰਘ ਦੀ ਬਦੌਲਤ ਹੋਇਆ ਮੋਰਿੰਡਾ ਫਤਿਹ। 800 ਸਾਲ ਦੀ ਗੁਲਾਮੀ ਕੱਟੀ ਗਈ, ਉਹ ਫਤਿਹ ਦਿਵਸ ਮਨਾ ਰਹੇ ਹਾਂ ਤੇ ਇਹਨਾਂ ਸ਼ਹੀਦਾਂ ਨੂੰ ਉੱਥੇ ਫਿਰ ਯਾਦ ਕੀਤਾ ਜਾਵੇਗਾ ਤੇ ਆਪਾਂ ਫਿਰ ਉੱਥੇ ਮੋਰਿੰਡਾ ਫਤਿਹ ਦਿਵਸ ਦੇ ਵਿੱਚ ਇਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ